ਹੁਣ ਇੰਸਟ੍ਰਕਟਰਾਂ ਨੇ ਕੰਮ ਠੱਪ ਕਰ ਦਿੱਤਾ ਹੈ। ਪੰਜਾਬ ਭਰ ਦੀਆਂ ਆਈਟੀਆਈ ਵਿੱਚ ਕੰਮ ਕਰਦੇ ਠੇਕਾ ਇੰਸਟ੍ਰਕਟਰਾਂ ਨੇ ਅੱਜ ਸਮੂਹਕ ਛੁੱਟੀ ਲਈ ਹੈ ਔਰ ਸਮੂਹਕ ਛੁੱਟੀ ਲੈ ਕੇ ਪੜ੍ਹਾਈ ਦਾ ਕੰਮ ਠੱਪ ਕਰ ਦਿੱਤਾ। ਇਹ ਠੇਕਾ ਇੰਸਟ੍ਰਕਟਰ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਇਸੇ ਰੂਪ ਵਿੱਚ ਕੰਮ ਕਰ ਰਹੇ ਨੇ ਔਰ ਇਹਨਾਂ ਨੂੰ ਸਰਕਾਰ ਮਹਿਜ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦੇ ਰਹੀ ਹੈ। ਲਗਾਤਾਰ ਸੰਘਰਸ਼ ਕਰਨ ਦੇ ਬਾਵਜੂਦ ਜਦੋਂ ਇਹਨਾਂ ਦੇ ਪੱਲੇ ਕੱਖ ਨਹੀਂ ਪਿਆ ਤੇ ਅੱਜ ਠੇਕਾ ਇੰਸਟ੍ਰਕਟਰਾਂ ਨੇ ਸਮੂਹਕ ਛੁੱਟੀ ਲੈ ਕੇ ਪੜ੍ਹਾਈ ਦਾ ਕੰਮ ਠੱਪ ਕਰ ਦਿੱਤਾ। ਇਹ ਸੱਦਾ ਸਰਕਾਰੀ ਆਈਟੀਆਈ ਠੇਕਾ ਮੁਲਾਜ਼ਮ ਯੂਨੀਅਨ ਨੇ ਦਿੱਤਾ ਔਰ ਇਸ ਸੱਦੇ ਤੇ ਅੱਜ ਠੇਕੇ ਤੇ ਕੰਮ ਕਰਦੇ ਸਮੂਹ ਇੰਸਟ੍ਰਕਟਰ ਜਿਹੜੇ ਸਮੂਹਕ ਛੁੱਟੀ ਤੇ ਨੇ। ਔਰ ਯੂਨੀਅਨ ਦੇ ਜਿਹੜੇ ਆਗੂ ਨੇ ਸੇਵਾ ਸਿੰਘ, ਉਹਨਾਂ ਨੇ ਆਪਣਾ ਦੁੱਖੜਾ ਸੁਣਾਉਂਦਿਆਂ ਦੱਸਿਆ ਵੀ ਪੰਦਰਾਂ ਸੋਲਾਂ ਸਾਲਾਂ ਤੋਂ ਉਹ ਠੇਕੇ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਮਹਿਜ ਪੰਦਰਾਂ ਹਜ਼ਾਰ ਰੁਪਏ ਤਨਖਾਹ ਮਿਲ ਰਹੀ ਹੈ, ਜਦੋਂ ਕਿ ਉਹ ਰੈਗੂਲਰ ਇੰਸਟ੍ਰਕਟਰਾਂ ਦੇ ਬਰਾਬਰ ਡਿਊਟੀਆਂ ਨਿਭਾ ਰਹੇ ਨੇ, ਸਾਰਾ ਕੰਮ ਉਹੀ ਕਰ ਰਹੇ ਨੇ, ਪਰ ਉਹਨਾਂ ਨੂੰ ਰੈਗੂਲਰ ਇੰਸਟ੍ਰਕਟਰਾਂ ਤੋਂ ਹਜ਼ਾਰਾਂ ਰੁਪਏ ਘੱਟ ਤਨਖਾਹ ਦੇ ਕੇ ਉਹਨਾਂ ਦਾ ਵਿੱਤੀ ਸ਼ੋਸ਼ਣ ਕੀਤਾ ਜਾ ਰਿਹਾ। ਸੇਵਾ ਸਿੰਘ ਨੇ ਦੱਸਿਆ ਵੀ ਉਹਨਾਂ ਨੇ ਬੜੇ ਚਾਵਾਂ ਨਾਲ ਆਮ ਆਦਮੀ ਪਾਰਟੀ ਨੂੰ ਸਰਕਾਰ 'ਚ ਲਿਆਉਣ ਲਈ ਯਤਨ ਕੀਤੇ ਸੀ ਔਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣ ਗਈ ਤੇ ਉਹਨਾਂ ਨੂੰ ਬਹੁਤ ਵੱਡੀਆਂ ਆਸਾਂ ਸੀ ਵੀ ਹੁਣ ਉਹਨਾਂ ਦਾ ਜਿਹੜਾ ਦੁੱਖ ਹੈ ਇਹ ਸਰਕਾਰ ਦੂਰ ਕਰੇਗੀ, ਪਰ ਉਹਨਾਂ ਦੁੱਖ ਨਾਲ ਕਿਹਾ ਵੀ ਸਵਾ ਤਿੰਨ ਸਾਲਾਂ ਦੌਰਾਨ ਵੀ ਉਹਨਾਂ ਦੇ ਪੱਲੇ ਨਿਰਾਸ਼ਾ ਪਈ ਹੈ। ਸੇਵਾ ਸਿੰਘ ਨੇ ਦੱਸਿਆ ਵੀ ਉਹ ਲਗਾਤਾਰ ਸਵਾ ਤਿੰਨ ਸਾਲਾਂ ਤੋਂ ਯਤਨ ਕਰ ਰਹੇ ਨੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਉਹਨਾਂ ਦੀ ਮਿਲਣੀ, ਉਹਨਾਂ ਦੀ ਮੀਟਿੰਗ ਹੋ ਜੇ ਤਾਂ ਜੋ ਆਪਣਾ ਦੁੱਖ ਸਿੱਧੇ ਤੌਰ ਤੇ ਉਹ ਸੀਐਮ ਨੂੰ ਸੁਣਾ ਸਕਣ, ਪਰ ਅਫਸੋਸ ਨਾਲ ਉਹਨਾਂ ਨੇ ਦੱਸਿਆ ਵੀ ਅੱਜ ਤੱਕ ਉਹਨਾਂ ਨੂੰ ਮੁੱਖ ਮੰਤਰੀ ਨਾਲ ਮੀਟਿੰਗ ਦਾ ਸਮਾਂ ਨਹੀਂ ਮਿਲਿਆ। ਇਹ ਵੀ ਗੱਲ ਉਹਨਾਂ ਦੱਸੀ ਵੀ ਤਕਨੀਕੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਉਹਨਾਂ ਦੀਆਂ ਕਈ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਇਨਸਾਫ ਅੱਜ ਤੱਕ ਵੀ ਉਹਨਾਂ ਨੂੰ ਨਹੀਂ ਮਿਲਿਆ। ਔਰ ਇਸ ਦੇ ਉਲਟ, ਉਹਨਾਂ ਨੂੰ ਰੈਗੂਲਰ ਕਰਨ ਦੇ ਉਲਟ ਹੁਣ ਪੰਜਾਬ ਸਰਕਾਰ ਵੱਲੋਂ ਰੈਗੂਲਰ ਇੰਸਟ੍ਰਕਟਰ ਭਰਤੀ ਕਰਨ ਲਈ ਨਵਾਂ ਇਸ਼ਤਿਹਾਰ ਜਾਰੀ ਕਰ ਦਿੱਤਾ ਹੈ, ਪਰ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਉਹਨਾਂ ਰੋਸ ਵਜੋਂ ਅੱਜ ਸਮੂਹਕ ਛੁੱਟੀ ਲੈ ਕੇ ਪੜ੍ਹਾਈ ਦੇ ਕੰਮ ਠੱਪ ਕੀਤੇ ਨੇ ਔਰ ਨਾਲ ਹੀ ਉਹਨਾਂ ਧਮਕੀ ਦਿੱਤੀ ਵੀ ਜੇ ਉਹਨਾਂ ਦੀ ਸੁਣਵਾਈ ਨਾ ਹੋਈ ਤੇ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ।